ਬਾਈ, ਡੱਬੇ ਤਾਂ ਤੇਰੇ ਸਵੀਕਾਰ ਕਰ ਹੀ ਲਵਾਂਗੇ।
ਹਾਂਜੀ, ਹਾਂਜੀ।
ਜਦੋਂ ਤੁਸੀਂ ਘਰੇ ਆ ਗਏ ਚੱਲ ਕੇ, ਪਰ ਉਸ ਤੋਂ ਪਹਿਲਾਂ ਰਾਜ ਦੱਸੋ ਵੀ ਡੱਬਿਆਂ ਦਾ ਰਾਜ ਕਿਵੇਂ?
ਰਾਜ ਹੈ ਵੀਰ ਜੀ, ਤੁਸੀਂ ਵੀਡੀਓ ਪਾਈ ਸੀਗੀ।
ਠੀਕ ਹੈ।
ਤੁਹਾਡੀ ਵੀਡੀਓ ਵੇਖ ਕੇ ਮੈਂ ਅਬੋਹਰ ਵਾਲੇ ਦੇ ਜਤਿੰਦਰ ਤੇ ਧਰਮਿੰਦਰ ਨਾਲ ਕੰਟੈਕਟ ਕੀਤਾ।
ਠੀਕ ਹੈ ਜੀ।
ਉਹਨਾਂ ਨੇ ਮੈਨੂੰ ਗਾਈਡ ਕੀਤਾ, ਉਹਦੇ ਅਕੋਰਡਿੰਗ ਮੈਂ ਆਪਦਾ ਵਜ਼ਨ ਘੱਟ ਕੀਤਾ।
ਤੇ ਦੋਸਤੋ, ਬਾਈ ਜੀ ਦਾ ਵਜ਼ਨ ਸੀ 1 ਕੁਇੰਟਲ 25 ਕਿਲੋ ਤੇ ਹੁਣ ਕਿੰਨਾ, 96?
96 ਕਿਲੋ ਜੀ ਅੱਜ।
ਪੱਕਾ ਮਤਲਬ ਤੋਲ ਲਈਏ?
ਪੱਕਾ ਜੀ, ਬਿਲਕੁਲ ਕਨਫਰਮ।
ਤੇ ਆਪਾਂ ਕੰਡਾ ਘਰੇ ਹੈਗਾ ਆਪਣਾ, ਤੋਲ ਕੇ ਵੇਖ ਲੈਂਦੇ।
ਲਓ ਵੀ ਦੋਸਤੋ, ਕੰਡਾ ਆਪਾਂ 00 ਕਰ ਲਿਆ ਤੇ ਬਾਈ ਦਾ 1 ਕੁਇੰਟਲ 25 ਕਿਲੋ ਵਜ਼ਨ ਸੀਗਾ ਤੇ ਹੁਣ ਆਓ ਚੈੱਕ ਕਰਾਓ ਮਾੜਾ ਜਿਹਾ।
25 ਕਿਲੋ।
ਆ ਤੁਸੀਂ ਦੇਖ ਲਓ, 96 ਕਿਲੋ 500 ਗ੍ਰਾਮ ਬਾਈ ਦਾ ਵਜ਼ਨ ਰਹਿ ਗਿਆ। ਤੇ ਬਾਈ, ਇਹ ਇੰਨੇ ਚਿਰ ਦੇ ਵਿੱਚ ਕਿਵੇਂ ਵਜ਼ਨ ਘਟ ਗਿਆ ਤੁਹਾਡਾ?
ਤੇ ਬਾਈ ਜੀ, ਡਾਈਟ ਫੋਲੋ ਕਰਨ ਵਾਲੀ ਹੈ, ਜਿਵੇਂ ਮੈਨੇ ਉਹਨਾਂ ਨੇ ਗਾਈਡ ਕੀਤਾ, ਮੈਂ ਉਸ ਤਰ੍ਹਾਂ ਕਰੀ ਗਿਆ ਤੇ ਮੇਰਾ weight ਘਟ ਗਿਆ ਜੀ।
ਕਮਾਲ ਕਰਤੀ ਹੈ, 33 ਕਿਲੋ ਵਜ਼ਨ।
ਜੀ ਸਰ, ਬਿਲਕੁਲ। ਵੇਖ ਲਓ, ਤੁਹਾਡੇ ਸਾਹਮਣੇ ਆ ਸੰਧੂ ਸਾਹਿਬ।
ਦੋਸਤੋ, ਤੁਸੀਂ ਸਾਡੀ ਪਹਿਲੋਂ ਵਾਲੀ ਵੀਡੀਓ ਦੇ ਵਿੱਚ ਦੇਖੋ ਬਾਈ ਜੀ ਕਿੰਨੇ ਮੋਟੇ ਸੀ, ਕਿੰਨਾ ਵਜ਼ਨ ਸੀ, ਤੇ ਉਹ ਵੀਡੀਓ ਬਣਾਈ ਨੂੰ ਕਿੰਨਾ ਟਾਈਮ ਹੋ ਗਿਆ?
ਉਹ ਮੈਨੂੰ ਲੱਗਦਾ ਜੀ 3 ਮਹੀਨੇ ਸ਼ਾਇਦ।
3 ਮਹੀਨਿਆਂ ਦੇ ਵਿੱਚੋਂ 33 ਕਿਲੋ ਵਜ਼ਨ ਘਟਣਾ ਬੜੀ ਵੱਡੀ ਗੱਲ ਹੈ ਜੀ।
ਵੇਖ ਲਓ, ਤੁਹਾਡੇ ਸਾਹਮਣੇ ਹੈ ਜੀ।
ਕੀ ਕੀ ਚਮਤਕਾਰ ਕੀ ਕਰਦੇ ਹੋ ਤੁਸੀਂ, ਮਾੜਾ ਦੱਸੋ ਖੁੱਲ ਕੇ।
ਕੁਛ ਨਹੀਂ ਜੀ, ਦੇਖੋ ਅਸੀਂ ਕੋਈ ਵੀ ਸਾਡੇ ਕੋਲੇ ਵਜਨ ਦਾ ਮਤਲਬ ਸਾਨੂੰ ਫੋਨ ਕਰਦਾ ਜਾਂ ਕੋਈ ਉਹ ਆਪਣੀ ਰਿਕੁਆਇਰਮੈਂਟ ਲੈ ਕੇ ਆਉਂਦਾ, ਤਾਂ ਅਸੀਂ ਸਿਰਫ ਇੱਕ ਉਹਦੀ ਜਿਹੜੀ ਘਰ ਵਾਲੀ ਡਾਈਟ ਹੈ, 60% ਉਹ ਡਾਈਟ ਸੈੱਟ ਕਰਦੇ ਹਾਂ ਜੀ, 40% ਅਸੀਂ ਆਪਣੇ ਕੋਲੋਂ ਨਿਊਟ੍ਰੀਸ਼ਨ ਦਿੰਦੇ ਹਾਂ ਜੀ, ਜੋ ਕਿ FSSAI ਤੋਂ ਅਪਰੂਵਡ ਹੈ ਜੀ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਠੀਕ ਹੈ ਜੀ।
ਤਾਂ ਉਹਦੇ ਨਾਲ ਆਪਾਂ 60 ਔਰ 40 ਦੇ ਨਾਲ ਜਿਹੜਾ weight ਉਹ ਘੱਟ ਕਰਦੇ ਹਾਂ ਜੀ।
ਠੀਕ ਹੈ, ਠੀਕ ਹੈ। ਠੀਕ ਹੈ, ਤੇ ਤੁਸੀਂ ਆਪਣਾ ਆਪਣਾ ਕਿੰਨਾ ਘਟਾਇਆ ਜੀ?
ਮੇਰਾ ਜੀ ਪਹਿਲਾਂ 1 ਕੁਆਂਟਲ 22 ਕਿਲੋ ਸੀ ਜੀ, ਜਿਹੜਾ ਕਿ 90 ਕਿਲੋ ਤੇ ਕੀਤਾ ਸੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਨਾਂ ਦਾ ਵੀ ਮੇਰੇ ਵਾਂਗੂ ਬਸ ਥੋੜਾ ਜਿਹਾ ਮੇਰੇ ਨਾਲੋਂ ਪਿੱਛੇ ਰਹਿ ਗਏ ਨੇ, ਲਗਭਗ ਮੇਰੇ ਬਰਾਬਰ ਆਉਣ ਵਾਲੇ ਨੇ।
ਠੀਕ ਹੈ। ਠੀਕ ਹੈ, ਠੀਕ ਹੈ।
ਹਾਂ, ਤਾਂ ਪਹਿਲਾਂ ਆਪਾਂ ਆਪਦਾ ਘਟਾਇਆ ਸੀ, ਤਾਂ ਫਿਰ ਹੁਣ ਅੱਗੇ ਆਪਾਂ ਲੋਕਾਂ ਦਾ ਘਟਾ ਰਹੇ ਹਾਂ।
ਤੇ ਕਿੰਨੇ ਕਿੰਨੇ ਕੁ ਦਿਨਾਂ ਦਾ ਪ੍ਰੋਸੈਸ ਹੋਵੇ ਵਜ਼ਨ?
ਇਹ ਦੇਖੋ ਜੀ, ਇਹ ਆਪਣੇ ਮਤਲਬ ਫੋਲੋ ਅਪ ਤੇ ਆ।
ਅੱਛਾ।
ਜਿਵੇਂ ਹੁਣ ਇਹਨਾਂ ਨੇ ਪ੍ਰੋਪਰ ਕੀਤਾ ਤਾਂ ਇਹਨਾਂ ਨੂੰ ਲਗਭਗ 8-10 ਕਿਲੋ ਦੀ, 10 ਕਿਲੋ ਦੀ ਐਵਰੇਜ ਪਈ ਹੈ ਜੀ।
ਹਾਂ ਹਾਂ ਮਹੀਨੇ ਦੇ। ਤੇ ਇਹਦੇ ਵਾਸਤੇ ਕੋਈ ਤੁਹਾਡੇ ਕੋਲ ਹੀ ਆਉਣਾ ਪੈਂਦਾ ਅਗਲੇ ਨੂੰ, ਜਿਵੇਂ ਜੇ ਕੋਈ ਮਤਲਬ ਕਿ ਕਿਵੇਂ, ਕੀ ਸਿਸਟਮ ਕੀ ਹੈ?
ਹਾਂ, ਜੇਕਰ ਦੇਖੋ ਜੀ ਕੋਈ ਆਉਣਾ ਚਾਹਵੇ ਤਾਂ ਅਬੋਹਰ ਦੇ ਵਿੱਚ ਆਪਣਾ ਹਨੂਮਾਨਗੜ੍ਹ ਰੋਡ ਦੇ ਉੱਪਰ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ, ਉਹਨਾਂ ਦੇ ਨਾਲ ਆਪਣਾ ਆਫਿਸ ਹੈ ਜੀ, ਉੱਥੇ ਆ ਸਕਦਾ।
ਠੀਕ ਹੈ ਜੀ।
ਜੇਕਰ ਕੋਈ ਦੂਰ ਹੈ, ਨਹੀਂ ਆ ਸਕਦਾ, ਤਾਂ ਆਪਾਂ ਉਹਦੇ ਤੱਕ ਵੀ ਉਹ ਪ੍ਰੋਡਕਟ ਜਿਹੜਾ ਪਹੁੰਚਦਾ ਕਰਦੇ ਹਾਂ ਜੀ।
ਹੂੰ ਪਹੁੰਚਦਾ ਕਰਦੇ ਹੋ।
ਹਾਂਜੀ, ਬਾਹਰ ਵੀ ਭੇਜਦੇ ਹਾਂ, ਆਲ ਇੰਡੀਆ 'ਚ ਵੀ ਭੇਜਦੇ ਹਾਂ ਜੀ।
ਠੀਕ ਹੈ। ਅੱਛਾ, ਵੀ ਬਾਹਰ ਵੀ ਤੁਹਾਡਾ ਪ੍ਰੋਡਕਟ ਜਾਂਦਾ?
ਹਾਂਜੀ, ਕਿਤੇ ਵੀ ਮੰਗਵਾ ਸਕਦੇ ਹਾਂ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਤੁਸੀਂ ਘਰੇ ਬੈਠੇ ਅਗਲੇ ਨੂੰ ਗਾਈਡ ਕਰ ਦਿੰਦੇ ਹੋ, ਤੁਹਾਨੂੰ ਸਿਰਫ ਫੋਨ ਕਰਨਾ ਤੇ ਜਿਹੜੀ ਚੀਜ਼ ਦਾ ਵੀ ਉਹਨੂੰ ਤੁਸੀਂ ਸਮਝਾਉਣਾ, ਘਰੇ ਬੈਠੇ ਸਮਝਾ ਦਿੰਦੇ ਹੋ।
ਹਾਂਜੀ ਹਾਂਜੀ, ਘਰੇ ਬੈਠੇ ਸਮਝਾਵਾਂਗੇ ਜੀ, ਸਾਰਾ ਉਹਨਾਂ ਨੂੰ ਗਾਈਡ ਕਰਾਂਗੇ।
ਠੀਕ ਹੈ ਜੀ।
ਡੇਲੀ ਦੀ ਡੇਲੀ ਉਹਨਾਂ ਨੂੰ ਡਾਈਟ ਪਲਾਨ ਭੇਜਾਂਗੇ, ਡੇਲੀ ਉਹਨਾਂ ਦੀ weight ਦੀ ਅਪਡੇਟ ਲਵਾਂਗੇ।
ਠੀਕ ਹੈ। ਠੀਕ ਹੈ ਜੀ।
ਜੇਕਰ ਉਹਨਾਂ ਦਾ weight ਨਹੀਂ ਚੱਲ ਰਿਹਾ, ਰੁਕ ਜਾਂਦਾ ਜਾਂ ਕੋਈ ਵੀ ਗੱਲ ਹੈ, ਤਾਂ ਉਹ ਉਸ ਚੀਜ਼ ਦਾ ਆਪਾਂ ਹੱਲ ਕਰਾਂਗੇ।
ਤੇ ਦੋਸਤੋ, ਬਾਈ ਜੀ ਦਾ ਤੁਸੀਂ ਵੀ ਇੱਕ ਤਾਂ ਹੁੰਦਾ ਨਾ ਵੀ ਆਪਾਂ ਫੋਟੋ ਵਿਖਾਉਣੇ ਆ, ਆਹ ਤਾਂ ਚਮਤਕਾਰ ਹੀ ਹੋ ਗਿਆ।
ਹਾਂਜੀ।
ਮੈਨੂੰ ਤਾਂ ਵਿਸ਼ਵਾਸ ਨਹੀਂ ਹੋਇਆ ਜਦੋਂ ਘਰੇ ਆਏ ਆ ਵੀ ਇੰਨੇ ਜ਼ਿਆਦਾ ਪਤਲੇ ਹੋ ਗਏ।
ਹਾਂ, ਦੇਖ ਲਓ, ਤੁਸੀਂ ਦੇਖਿਆ ਹੀ ਸੀ।
ਬਿਲਕੁਲ ਬਿਲਕੁਲ ਜੀ।
ਹਾਂ।
ਤੇ ਇਹ ਤਾਂ ਬਾਈ ਜੀ ਮਤਲਬ ਕਿ ਕਿਸੇ ਦੇ ਸਰੀਰ ਤੇ ਤਾਂ ਨਹੀਂ ਕੋਈ ਇਫੈਕਟ ਪੈਂਦਾ ਜਿਹੜੀ ਵੀ ਚੀਜ਼ ਤੁਸੀਂ ਦਿੰਦੇ ਹੋ ਅਗਲੇ ਨੂੰ?
ਨਾ ਨਾ ਜੀ, ਬਿਲਕੁਲ ਨਹੀਂ, ਕਿਉਂਕਿ ਇਹਦੇ ਵਿੱਚ ਕੋਈ ਵੀ ਮੈਡੀਸਨ ਜਾਂ ਕੈਮੀਕਲ ਨਹੀਂ ਪਾਇਆ ਗਿਆ।
ਠੀਕ ਹੈ ਜੀ।
ਬਿਲਕੁਲ ਆਰਗੈਨਿਕ ਪ੍ਰੋਡਕਟ ਹੈ ਜੀ।
ਠੀਕ ਹੈ।
ਤੇ ਜਿੱਦਾਂ ਕਿ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ FSSAI ਤੋਂ ਅਪਰੂਵਡ ਹੈ ਜੀ।
ਠੀਕ ਆ।
ਤਾਂ ਇਹਦੇ ਵਿੱਚ ਮੈਡੀਸਨ ਜਾਂ ਕੈਮੀਕਲ ਬਿਲਕੁਲ ਯੂਜ਼ ਨਹੀਂ ਕੀਤਾ ਗਿਆ।
ਅੱਛਾ, ਬਿਲਕੁਲ ਨਹੀਂ। ਇਹ ਮਤਲਬ ਕਿ ਜੇ weight ਘਟ ਗਿਆ ਤਾਂ ਫਿਰ ਤਾਂ ਜਿਹੜੇ ਗੋਡਿਆਂ ਗਾਡਿਆਂ ਦੀ ਦਿੱਕਤ ਇਹ ਵੀ ਖਤਮ ਹੋ ਸਕਦੀ ਹੈ।
ਹਾਂਜੀ ਹਾਂਜੀ, ਜਿਹੜੀ 50% ਦਿੱਕਤ ਹੁੰਦੀ ਹੈ ਜੀ ਆਪਾਂ ਨੂੰ, ਜਦੋਂ ਦੇਖੋ ਜਿਹੜੇ ਗੋਡੇ ਬਣੇ ਸੀ, ਹੁਣ ਜਿੱਦਾਂ ਇਹ ਵੀਰ ਜੀ ਸੀ ਜਾਂ ਮੈਂ ਸੀ, ਜਿਹੜੇ ਇਹ ਗੋਡੇ ਕੋਈ 80 ਕਿਲੋ ਵਜਨ ਚੱਕਣ ਵਾਸਤੇ ਬਣੇ ਸੀ, ਤਾਂ ਜਦੋਂ ਅਸੀਂ 1.25 ਕੁਇੰਟਲ ਵਜਨ ਚੱਕਿਆ ਸੀ ਤਾਂ ਗੋਡਿਆਂ ਨੇ ਤਾਂ ਖਰਾਬ ਹੋਣਾ ਹੀ ਸੀ ਜੀ, ਉਹ ਤਾਂ ਡੈਫੀਨੇਟਲੀ ਹੈ।
ਠੀਕ ਹੈ ਜੀ। ਖਰਾਬ ਹੋਣਾ। ਤੇ ਧਰਮਿੰਦਰ, ਤੁਹਾਡਾ ਕੀ ਸਿਹਤ ਦਾ ਰਾਜ ਹੈ ਜੀ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਿਹਤ ਦਾ ਰਾਜ ਵੀਰ ਜੀ ਇਹ ਹੈ ਕਿ ਮੈਂ ਕਾਫੀ ਹੈਲਥ ਇਸ਼ੂ ਸੀ ਮੈਨੂੰ ਅਤੇ ਮੇਰਾ weight ਵੀ ਅੰਡਰ ਸੀਗਾ, ਮੈਂ ਕਾਫੀ ਪਤਲਾ ਸੀਗਾ, ਵਜਨ ਘੱਟ ਸੀ ਮੇਰਾ ਅਤੇ ਮੈਂ ਆਪਣੇ ਆਪ ਨੂੰ ਫਿਟ ਕੀਤਾ, ਪੂਰਾ ਨਿਊਟ੍ਰੀਸ਼ਨ ਇਸਤੇਮਾਲ ਕੀਤਾ ਪਲੱਸ ਡਾਈਟ ਅਤੇ ਆਪਣੇ ਆਪ ਨੂੰ ਫਿਟ ਕੀਤਾ।
ਠੀਕ ਹੈ ਜੀ। ਠੀਕ ਹੈ ਜੀ। ਘੱਟ ਸੀ। ਹੂੰ ਹੂੰ
ਹੁਣ ਮੇਰਾ ਜਿਹੜਾ ਪ੍ਰੋਪਰ ਵਜਨ ਹੈਗਾ 74 kg ਹੈਗਾ।
74 ਕਿਲੋ ਹੈ।
ਹਾਂਜੀ।
ਠੀਕ ਆ। ਤੇ
ਅਤੇ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਕੈਮੀਕਲ ਵਗੈਰਾ ਨਹੀਂ ਹੈਗਾ।
ਅੱਛਾ, ਠੀਕ ਹੈ ਜੀ।
ਅਸੀਂ ਪ੍ਰੋਪਰ ਗਾਈਡ ਕਰਾਂਗੇ ਤੁਹਾਨੂੰ। ਤੁਸੀਂ ਜਿੰਨਾ ਤੁਸੀਂ ਆਪਣਾ ਘਰ 'ਚੋਂ ਖਾਣਾ ਖਾਣਾ, ਉਹਦੇ ਪ੍ਰਤੀ ਤੁਹਾਨੂੰ ਅਸੀਂ ਗਾਈਡ ਕਰਾਂਗੇ, ਪਲੱਸ ਤੁਹਾਨੂੰ ਅਸੀਂ ਆਪਣੇ ਨਿਊਟ੍ਰੀਸ਼ਨ ਪ੍ਰਤੀ ਵੀ ਗਾਈਡ ਕਰਾਂਗੇ।
ਹੂੰ ਹੂੰ ਠੀਕ ਹੈ।
ਤੁਸੀਂ ਖਾ ਪੀ ਕੇ ਫਿੱਟ ਹੋਣਾ ਹੈ, ਕੋਈ ਡਾਈਟਿੰਗ ਫਾਸਟਿੰਗ ਨਹੀਂ ਕਰਨੀ ਜ਼ਿਆਦਾ।
ਬਿਲਕੁਲ ਬਿਲਕੁਲ। ਠੀਕ ਹੈ। ਤੇ ਤੁਸੀਂ ਦੂਜਾ ਇਹਦਾ ਕੋਈ ਵੀ ਜਿਵੇਂ ਤੁਸੀਂ ਪਤਲੇ ਸੀ, ਤੁਸੀਂ ਮੋਟੇ ਵੀ ਹੋ ਸਕਦੇ ਹੋ?
ਅਤੇ ਅਸੀਂ
ਇਹ ਪ੍ਰੋਡਕਟ ਦੋਨੇ ਕੰਮ ਕਰਦਾ?
ਹਾਂਜੀ, ਤੁਸੀਂ ਫਿੱਟ ਵੀ ਹੋ ਸਕਦੇ ਹੋ ਜੀ। ਤੁਸੀਂ ਸਕਿਨ ਦੇ ਪ੍ਰਤੀ ਵੀ ਤੁਸੀਂ ਲੈਣਾ ਚਾਹੁੰਦੇ ਹੋ, ਉਹ ਵੀ ਲੈ ਸਕਦੇ ਹੋ।
ਠੀਕ ਹੈ ਜੀ।
ਤੁਸੀਂ ਪਤਲੇ ਹੋ, ਤੁਸੀਂ ਫਿੱਟ ਹੋ ਸਕਦੇ ਹੋ। ਤੁਹਾਡਾ ਵਜ਼ਨ ਜ਼ਿਆਦਾ ਆ, ਤੁਸੀਂ ਘਟਾ ਵੀ ਸਕਦੇ ਹੋ।
ਠੀਕ ਹੈ। ਠੀਕ ਹੈ ਜੀ।
ਹਰ ਤਰ੍ਹਾਂ ਦਾ ਸੋਲੂਸ਼ਨ ਹੈਗਾ ਆਪਣੇ ਕੋਲ
ਤੇ ਇਹ ਮਤਲਬ ਕਿ ਜਿਹੜੀ ਵੀ ਕੋਈ ਦੋਸਤ ਪਤਲਾ ਹੋਣਾ ਚਾਹੁੰਦਾ ਜਾਂ ਮੋਟਾ ਹੋਣਾ ਚਾਹੁੰਦਾ ਜਾਂ ਸਕਿਨ ਦੇ ਰਿਲੇਟਡ, ਜਿਹੜਾ ਵੀ ਤੁਸੀਂ ਸਮਾਨ ਭੇਜਦੇ ਹੋ, ਇਹ ਮਤਲਬ ਕਿ ਕੋਰੀਅਰ ਕਰਵਾਉਣੇ ਹੋ, ਕੀ ਸਿਸਟਮ ਆ?
ਜੀ। ਹਾਂਜੀ, ਜੇਕਰ ਕੋਈ ਇੰਡੀਆ 'ਚ ਬੈਠਾ ਤਾਂ ਉਹਦੇ ਤੱਕ ਵਾਇਆ ਕੋਰੀਅਰ ਪਹੁੰਚ ਜਾਏਗਾ।
ਹੂੰ ਹੂੰ ਠੀਕ ਹੈ ਜੀ।
ਇੰਡੀਆ ਡਿਲੀਵਰੀ ਫ੍ਰੀ ਹੈਗੀ ਬਿਲਕੁਲ।
ਠੀਕ ਹੈ।
ਜੇ ਕੋਈ ਇੰਡੀਆ ਤੋਂ ਬਾਹਰ ਕੋਈ ਭੈਣ ਭਰਾ ਬੈਠਾ ਅਤੇ ਉਹਦੇ ਜਿਹੜੇ ਅਦਰ ਜਿਹੜੇ ਕੰਟਰੀਆਂ ਦੇ ਚਾਰਜਸ ਹੁੰਦੇ ਨੇ, ਉਹ ਉਸ ਹਿਸਾਬ ਨਾਲ ਲੱਗ ਜਾਣਗੇ ਜੀ।
ਹੂੰ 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 ਉਸ ਹਿਸਾਬ ਨਾਲ ਲੱਗ ਜਾਣਾ। ਸੋ ਦੋਸਤੋ, ਇਹਨਾਂ ਦੇ ਬਾਈ ਹੁਣਾਂ ਦੇ ਨੰਬਰ ਚੱਲ ਰਹੇ ਆ ਵੀ ਤੁਸੀਂ ਉਸ ਨੰਬਰ ਤੇ ਕਾਲ ਕਰਕੇ ਇਹਨਾਂ ਨਾਲ ਗੱਲ ਕਰ ਸਕਦੇ ਹੋ, ਸਲਾਹ ਲੈ ਸਕਦੇ ਹੋ। ਜੇ ਤੁਸੀਂ ਆਰਡਰ ਵੀ ਕਰਨਾ ਹੈ ਜਾਂ ਕੋਈ ਚੀਜ਼ ਮੰਗਵਾਉਣੀ ਇਹਨਾਂ ਤੋਂ, ਤਾਂ ਤੁਸੀਂ ਇਹਨਾਂ ਨਾਲ ਮਤਲਬ ਕਿ ਗੱਲ ਕਰਕੇ।
ਇਹਦੇ ਵਿੱਚ ਜਿਹੜੇ ਨੰਬਰ ਚੱਲ ਰਹੇ ਨੇ ਸਕਰੀਨ 'ਤੇ, ਤੁਸੀਂ ਉਹਨਾਂ 'ਤੇ ਆਪਣਾ, ਜੇ ਤੁਸੀਂ ਸਾਨੂੰ ਫੋਨ ਕਰਦੇ ਹੋ, ਤੁਹਾਡਾ ਫੋਨ ਪਿਕ ਨਹੀਂ ਹੋ ਰਿਹਾ ਜਾਂ ਲੱਗ ਨਹੀਂ ਰਿਹਾ, ਬਿਜ਼ੀ ਆ ਰਿਹਾ, ਤਾਂ ਤੁਸੀਂ ਉਸ ਨੰਬਰ 'ਤੇ WhatsApp 'ਤੇ ਆਪਣੀ ਹਾਈਟ, ਆਪਣਾ ਏਜ ਅਤੇ ਆਪਣਾ ਵਜ਼ਨ ਲਿਖ ਕੇ ਭੇਜ ਦਿਓ, ਅਸੀਂ ਤੁਹਾਨੂੰ ਰਿਪਲਾਈ ਕਰਾਂਗੇ।
ਠੀਕ ਹੈ ਜੀ। ਠੀਕ ਠੀਕ ਹੈ। ਭੇਜ ਦਿਓ ਜੀ।